ਜੋ ਅੱਜ ਪਹੁੰਚੇ ਆ ਪਿੰਡ ਕਨੇਜ ਦੇ ਵਿੱਚ ਜਿੱਥੇ ਸਵਰਗੀ ਸਰਦਾਰ ਹਰਜਿੰਦਰ ਸਿੰਘ ਜੀ ਦੀ ਨਿੱਗੀ ਯਾਦ ਦੇ ਵਿੱਚ ਜਿਹੜਾ ਕਿ 13ਵਾਂ ਵਿਸ਼ਾਲ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਔਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜਾ ਇੱਕ ਕਬੱਡੀ ਟੂਰਨਾਮੈਂਟ ਹੈ ਜਿਹੜਾ ਕਿ ਇਹ ਪਿੰਡ ਦੇ ਸਕੂਲ ਦੇ ਗਰਾਊਂਡ ਦੇ ਵਿੱਚ ਜਿਹੜਾ ਕਿ 13ਵਾਂ ਵਿਸ਼ਾਲ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਔਰ ਇਸ ਵਿੱਚ ਲੁਧਿਆਣਾ ਤੇ ਮਲੇ ਕੋਟਲੇ ਦੀਆਂ ਟੀਮਾਂ ਨੇ ਭਾਗ ਲਿਆ ਇਸ ਬੰਦੀ ਜਾਣਕਾਰੀ ਹੈ ਜਿਹੜੀ ਕਿ ਇੱਕ ਕਲੱਬ ਦੇ ਮੈਂਬਰਾਂ ਨੇ ਦੱਸਿਆ ਕਿ ਜਿਹੜਾ ਇਹ ਟੂਰਨਾਮੈਂਟ ਦੇ ਵਿੱਚ ਜਿਹੜੇ ਕਬੱਡੀ ਔਰ ਤਾਂ ਤੀਪ ਦੇ ਜਿਹੜੇ ਮੁਕ ਜਿਸ ਵਿੱਚ ਲਗਭਗ 16 ਟੀਮਾਂ ਦੇ ਖਿਡਾਰੀ ਹਿੱਸਾ ਲਿਆ। ਔਰ ਇਸ ਦੇ ਨਾਲ ਹੀ ਜਿਹੜੀ ਹੈ ਕਿ ਇਹ ਜਿੱਤੂ ਟੀਮਾਂ ਨੂੰ ਬਹੁਤ ਹੀ ਵਧੀਆ ਜਿਹੜੇ ਇਨਾਮ ਵੀ ਜਿਹੜੇ ਦਿੱਤੇ ਜਾਣਗੇ। ਉਹ ਤਸਵੀਰਾਂ ਨੇ ਜਿਹੜੀਆਂ ਪਿੰਡ ਕਨੇਚ ਦੀਆਂ ਪਿੰਡ ਕਨੇਚ ਦੇ ਵਿੱਚ ਜਿੱਥੇ ਅੱਜ ਜਿਹੜਾ ਕਿ 13ਵਾਂ ਵਿਸ਼ਾਲ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਇਸ ਦੌਰਾਨ ਜਿਹੜੇ ਕਿ ਕੈਬਨਰਲ ਮੰਤਰੀ ਹਰਜੀਤ ਸਿੰਘ ਮੁੰਡਿਆ ਜੀ ਉਹ ਵੀ ਖਿਡਾਰੀਆਂ ਜਿਹੜੀ ਹੌਸਲਾ ਫੈਲਾਉਣ ਲਈ ਪਹੁੰਚੇ ਨੇ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਇਸ ਤਰ੍ਹਾਂ ਦੇ ਟੂਰਨਾਮੈਂਟ ਪਿੰਡ ਪੱਧਰ ਤੇ ਹੋਣ ਅਤੇ ਜ਼ਰੂਰੀ ਨੇ। ਇਸ ਤੋਂ ਇਲਾਵਾ ਜਿਹੜੇ ਹੋਣਾ ਤੋਂ ਇਲਾਵਾ ਜਿਹੜੇ ਇੱਥੇ ਪਹੁੰਚਨੇ ਸਾਫ ਦਾ ਮੰਤਰੀ ਸ਼ਰੰਜੀ ਸਿੰਘ ਕਿ ਲੋ ਕਾਂਗਰਸੀ ਵਿਕਰਮ ਸਿੰਘ ਬਾਜਵਾ ਔਰ ਲੱਖੀ ਸੰਧੂ ਹਮਰਾ ਰਾਜੀ ਮਾਰਕਟ ਮੈਡੀ ਸਥਾਨੇ ਵਾਲਾ ਜੀ ਪਾੜੀਆ ਜੀ ਜੋ ਕਿ ਜਸਤਨ ਲਾਲੀ ਹਰਾ ਜੀ ਹੋਰ ਵੀ ਜਿਹੜੇ ਇੱਥੇ ਅਨੇਕਾਂ ਜਿਹੜੇ ਪ੍ਰਬੰਧਕ ਸੱਜਣ ਪਹੁੰਚਨੇ ਔਰ ਪਿੰਡ ਦੀ ਕਲੱਬ ਦੀ ਸਮੂਹ ਟੀਮ ਮੈਂਬਰ ਜਿਹੜੇ ਇੱਥੇ ਮੌਜੂਦ ਹੈ ਆਪਾਂ ਗੱਲਬਾਤ ਕਰਾਂਗੇ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਦਵਾਂ ਇਹ ਤਸਵੀਰਾਂ ਪਿੰਡ ਗਨੇਚ ਦੀਆਂ ਜਿੱਥੇ 13ਵਾਂ ਵਿਸ਼ਾਲ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਵਾ ਸੋ ਪਿੰਡ ਦੇ ਲੋਗ ਨੂੰ ਜੋ ਇੱਥੇ ਦੇਖਣਾ ਇਹਨੇ ਉਹ ਤਸਵੀਰਾਂ ਦੀ ਤਸਵੀਰ ਕਰ ਦਿੰਸੀ ਉਸ ਤਰੀਕੇ ਦੇ ਨਾਲ ਜਿਹੜੇ ਤੇ ਸਾਰੇ ਬੈਠੇ ਨੇ ਜੋ ਕਿ ਕਬੱਡੀ ਦਾ ਜਿਹੜਾ ਟੂਰਨਾਮੈਂਟ ਦਾ ਆਨੰਦਤਾ ਪੱਤਾ ਰਿਹਾ ਸੋ ਤਸਵੀਰਾਂ ਆਹ ਕਰ ਵੀ ਲੈਨੇ ਗੱਲਬਾਤ ਜਿਸ ਤਰ੍ਹਾਂ ਜਿਹੜੀ ਇੱਥੇ ਖੇਡ ਮੁਕਾਬਲੇ ਜਫੂਨ ਹੋ ਰਹੇ ਨੇ ਔਰ ਜਿਸ ਤਰ੍ਹਾਂ ਜਿਹੜੇ ਨਾਮ ਆ ਜਿਹੜੇ ਦਿੱਤੇ ਗਏ ਨੇ ਆਹ ਕਰ ਦੇ ਗੱਲਬਾਤ ਤਾ ਵੀ ਰਿਆ ਸੱਤੀ

ਆਮਦਨੀ ਪਾਣੀ ਕੋਲ ਜਿਹੜੇ ਪੜਾਅ ਨਾਲ ਅਕੀ ਬਾਈ ਹੁਣਨਾ ਉਹਨਾਂ ਦੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਸਾਰੇ ਜੀਓ ਦਾ ਰੇਡੇ ਪਰੇ ਆ ਜਾਣਗੇ ਸੁੱਤੀ ਪਾਣੀ ਉਹਨਾਂ ਦਾ ਨਰ ਕਜੀਅ ਸੀ ਮਦਾਨ ਹੁਣੀ ਜੱਗੀ ਮਦਾਨ ਅਕਾਸ਼ ਮਦਾਨ ਦੇ ਨਾਲ ਰਾਜਾ ਜਨੀਂਗ ਸਾਰੇ ਜੀ ਦਾ ਤੇਜਵੰਤ ਬਾਈ ਹੁਣਨਾ ਸਾਰੇ ਜੀ ਜਿਸੇ ਕੇ ਸਟਾਫ ਜਿੱਦਾਂ ਦਾ ਇਨੀਸ਼ੀਅਲ ਪਾਣੀ ਗਰਾਊਂਡ ਦੇ ਵਿੱਚ ਖਡੂਰ ਵਰਸ ਗਰਾਊਂਡ ਖਡੂਰ ਦੇ ਪਲੇਅਰ ਜਾਂਦੀ ਦੇ ਨਾਲ ਗਰਾਊਂਡ ਦੇ ਵਿੱਚ ਆਇਆ ਇਸ ਸਮੇਂ ਇਹਦਾ ਚੱਲਦਾ ਪਰ ਸਾਹਮਣੇ ਫੜ ਕੇ ਲੱਗਿਆ ਨੰਬਰ 2 ਆਪਣੀ ਟੀਮ ਦੇ ਨੂੰ ਵੱਡੀ ਤਾਕੀ ਫਰਜ਼ਾ ਕਰ ਦੇਗਾ ਲੱਗਦੀ ਹੈ ਜਿਹਨੇ ਕੀਨ ਕਰਦੀ ਹੈ ਕਬੱਡੀ ਕੌਣ ਦੇ ਨੇ ਬਾਦਦਾ ਚਾਲ ਤਿਆਰ ਦੇ ਹੈਪੀ ਕੋਲਾਨ ਦਿੱਤਾ ਜਲਦੀਆ ਮੋਲਨ ਕੋਟੀਆ ਖਡੂਰ ਦੇ ਖਡੂਰ ਇਹ ਟੀਮਾਂ ਮੇਰੀ ਬੇਟੀ ਹੈ ਜਾਂਦੇ ਮੈਂ ਇਹ ਸਾਰਾ ਟੀਮਾਂ ਨੂੰ ਜਲਦੀ ਨਾਲ ਆਇਆ ਪਰ ਸਾਹਮਣੇ ਪਿੰਡ ਕਨੇਜ ਦੇ ਵਿੱਚ ਕਬੱਡੀ ਕੱਪ ਲਵਾਇਆ ਗਿਆ ਜਿਹੜਾ ਸਾਡੇ ਕੋਲ ਕੀ ਕਹਿਣਾ ਚਾਹਾਂਗੇ ਜਿਸ ਵੀ ਇਹ ਕਬੱਡੀ ਕੱਪ ਪਿੰਡ ਕਨੇਜ ਦੇ ਵਿੱਚ ਜਿਹੜਾ ਅਸੀਂ ਕਰਵਾ ਰਹੇ ਹਾਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਕਰਵਾ ਰਹੇ ਹਾਂ ਸਾਡੇ ਜਿਹੜੀਆਂ ਅਸੀਂ ਮੋਮੈਂਟੋ ਵੀ ਬਣਾਏ ਨੇ ਉਹਦੇ ਵਿੱਚ ਵੀ ਜਿਹੜਾ ਅਸੀਂ ਚਿੰਨ ਲਵਾਇਆ ਉਹ ਵੀ ਹੈਗਾ ਨਸ਼ਾ ਭਜਾਓ ਤੇ ਪੰਜਾਬ ਬਚਾਓ ਤੇ ਸਾਡੇ ਕੋਲ ਹੁਣ ਮੰਤਰੀ ਸਾਹਿਬ ਆਏ ਸੀ ਕਿ ਅਸੀਂ ਕਹਿੰਦੇ ਆਂ ਵੀ ਪਿੰਡ ਦੀ ਬਿਹਤਰੀ ਲਈ ਉਹਨਾਂ ਜੋ ਡਿਮਾਂਡਾਂ ਅਸੀਂ ਉਹਨਾਂ ਕੋਲੇ ਰੱਖੀਆਂ ਨੇ ਉਹਨਾਂ ਨੇ ਉਹ ਡਿਮਾਂਡਾਂ ਨੂੰ ਪੂਰਾ ਕਰਨ ਦਾ ਵਾਅਦਾ ਕੀਤਾ ਮੈਂ ਚਾਹੁੰਦਾ ਵੀ ਇਹ ਜਿਹੇ ਖੇਡ ਮੇਲੇ ਹੁੰਦੇ ਰਹਿਣ ਤੇ ਜਿਹੜੇ ਨੌਜਵਾਨ ਨੇ ਜਾਂ ਬੱਚੇ ਦੇ ਇਹਨਾਂ ਨੂੰ ਦੇਖ ਕੇ ਜੇ ਗਰਾਊਂਡ ਦੇ ਨਾਲ ਜੁੜਨਗੇ ਤਾਂ ਨਸ਼ਿਆਂ ਤੋਂ ਤੇ ਜਿਹੜੀ ਆਪਣੇ ਆ ਮੋਬਾਈਲ ਦੀ ਬਿਮਾਰੀ ਆ ਉਹ ਤੋਂ ਬਚੇ ਰਹਿਣਗੇ ਤੇ ਸਿਹਤਯਾਬ ਰਹਿਣਗੇ ਕਿਸ ਤਰ੍ਹਾਂ ਦੀ ਜਿਹੜੀ ਮੰਗਾਂ ਮੰਤਰੀ ਸਾਹਿਬ ਨੂੰ ਮੰਤਰੀ ਸਾਹਿਬ ਜੀ ਮੁਰੇ ਅਸੀਂ ਇੱਕ ਤਾਂ ਇੰਡੋਰ ਜਿਮ ਦੀ ਡਿਮਾਂਡ ਰੱਖੀ ਸੀਗੀ ਤੇ ਇੱਕ ਅਸੀਂ ਆ ਆਪਣੇ ਜਿਹੜਾ ਗਰਾਊਂਡ ਆ ਉਹਦੇ ਆਲੇ-ਦਾਲੇ ਇੰਟਰਲੌਕ ਲਾਉਣ ਦੀ ਡਿਮਾਂਡ ਰੱਖੀ ਸੀਗੀ ਤੇ ਬਾਕੀ ਜੋ ਪਿੰਡ ਦੇ ਆ ਜੋ ਸੜਕਾਂ ਨੇ ਜੋ ਵਿਕਾਸ ਦੇ ਕੰਮ ਨੇ ਉਹਨਾਂ ਦੀਆਂ ਡਿਮਾਂਡਾਂ ਰੱਖੀਆਂ ਸੀ ਮੰਤਰੀ ਸਾਹਿਬ ਨੇ ਪੂਰਨ ਵਿਸ਼ਵਾਸ ਦਿਵਾਇਆ ਕਿ ਜੋ ਵੀ ਤੁਸੀਂ ਡਿਮਾਂਡਾਂ ਰੱਖੀਆਂ ਨੇ ਪਹਿਲ ਦੇ ਆਧਾਰ ਤੇ ਸਾਰੀਆਂ ਪੂਰੀਆਂ ਕੀਤੀਆਂ ਜਾਣਗੀਆਂ ਜਿਹੜਾ ਕਬੱਡੀ ਦਾ ਟੂਰ ਆਇਆ ਜਾ ਰਿਹਾ ਜਿਸ ਦੇ ਨਾਲ ਤਾਂਸ ਦੇ ਜਿਹੜੇ ਖੇਡ ਹੋਏ ਨੇ ਅੱਜ ਇਹਨੂੰ ਮੈਂ ਜਿਹੜਾ ਆਇਆਗਾ ਇਹ ਜੀ ਆਪਣਾ ਜਿਹੜਾ 13ਵਾਂ ਕਬੱਡੀ ਕੱਪ ਆ ਤੇ ਲਗਾਤਾਰ ਚੱਲਦਾ ਆਉਂਦਾ ਕਰੋਨਾ ਕਰਕੇ ਕੁਝ ਸਾਲ ਵਿਚਾਲੇ ਮਿਸਰੇ ਆ ਦੁਬਾਰਾ ਤੋਂ ਫੇਰ ਇਹ ਸ਼ੁਰੂ ਹੋ ਗਿਆ ਜਿਹੜੇ ਤਾਸ ਦੇ ਮੁਕਾਬਲੇ ਵੀ ਹੋਏ ਨੇ ਤਾਂ ਸੀਪ ਦੇ ਤੇ ਤਾਸ ਦਾ ਦੇ ਸਾਡੇ ਪਿੰਡ ਦੇ ਜਿਹੜੇ ਖੇਡਦੇ ਆ ਤੇ ਬਜ਼ੁਰਗ ਉਹਨਾਂ ਕਰਕੇ ਸਾਨੂੰ ਤਾਸ਼ ਸੀਪ ਦੇ ਤੇ ਦਾਦੇ ਮੁਕਾਬਲੇ ਵੀ ਰੱਖਣੇ ਪਏ ਉਹਨਾਂ ਦੀ ਡਿਮਾਂਡ ਸੀਗੀ ਵੀ ਸਾਡਾ ਵੀ ਐਂਟਰਟੇਨਮੈਂਟ ਹੋ ਜੂਗਾ ਕਬੱਡੀ ਦੇ ਨਾਲ ਜਿਹੜੇ ਨਾਮ ਆਈ ਨਾਮ ਅਨਾਮ ਜੀ ਜਿਹੜਾ ਹੈਗਾ ਜਿਹੜਾ ਕਲੱਬ ਦੇ ਨਾਮ ਨੇ 41000 ਤੇ 31000 ਤੇ ਜਿਹੜਾ ਤਾਸ਼ ਸੀਪ ਦਾ ਸੀਗਾ ਉਹ 3100 ਤੇ 2100 ਸੀਗਾ ਜਿਹੜੀ ਇੱਕ ਤਾਸ਼ ਦਾਦਾ ਦਾ ਮੁਕਾਬਲਾ ਸੀਗਾ ਉਹਦੇ ਚਲੋ ਪਿੰਡ ਵਾਲੇ ਜੀ ਉਹ 1500 ਤੇ 1100 ਰੁਪਏ ਦਾ ਨਾਮ ਸੀਗਾ ਜੇ ਮੌਕੇ ਤੇ ਕਿਸਾ ਨਾ ਮੈਸੇਜ ਦਵਾਂਗੀ ਜਿਸ ਵਾਰ ਚੜਾਈਆਂ ਵੱਲ ਕਿਹੜੀ ਕਿਹੜੀ ਘਟਾਰੀ ਪਹੁੰਚੀ ਨੇ ਅੱਜ ਹਨ 3 ਘਟਾਰੀ ਤੇ ਮੈਂ ਕਹਿਣਾ ਚਾਹਣਾ ਵੀ ਜਦੋਂ ਵੱਧ ਤੋਂ ਵੱਧ ਘਟਾਰੀ ਆਪਣੇ ਕੋਲ ਇੱਥੇ ਨਾਮੀ ਘਟਾਰੀ ਪਹੁੰਚੇ ਆ ਤੁਸੀਂ ਦੇਖੇ ਆ ਆਨੰਦਪੁਰ ਸਾੰਹੇ ਵਾਲੇ ਦੀ ਟੀਮ ਫਾਈਨਲ ਦੇ ਵਿੱਚ ਪਹੁੰਚ ਚੁੱਕੀ ਆ ਮੇਰੇ ਆਪਣੇ ਪਿੰਡ ਦੇ ਜਿਹੜੇ ਗੁੱਜਰਾਂ ਦੇ ਮੁੰਡੇ ਆ ਮੇਰੀ ਮੋਟਰ ਦੇ ਕੋਲ ਰਹਿੰਦੇ ਆ ਚਲੋ ਪਹਿਲਾਂ ਆਨੰਦਪੁਰ ਰਹਿੰਦੇ ਸੀਗੇ ਉਹ ਹੁਣ ਇੱਥੇ ਰਹਿੰਦੇ ਆ ਬਹੁਤ ਵਧੀਆ ਉਹਨਾਂ ਨੇ ਆਪਣੇ ਜੋਰ ਦਿਖਾਏ ਆ ਮਲੇਰ ਕੋਟਲਾ ਲੁਧਿਆਣਾ ਲੀਗ ਦੀਆਂ ਜਿਹੜੀਆਂ 16 ਟੀਮਾਂ ਆ ਆਪਾਂ ਵਧੀਆ ਟੀਮ ਉਹ ਵੀ ਖੇਡਾਂ ਦੇ ਨਾਲ ਜੁੜਨ ਕੇ ਤੇ ਨਸ਼ੇ ਤੋਂ ਦੂਰ ਰਹਿਣਾ। ਬਸ ਆ ਸਮਝੀ ਜਿਹੜੀ ਛੋਟੀ ਪਨੀਰੀ ਨੂੰ ਵੀ ਕਹਿਣਾ ਚਾਹੁੰਦੇ ਹਾਂ ਜੀ। ਹਾਂਜੀ। ਬਸ ਆ ਸਮਝੀ ਕੀ ਕਹਿੰਦਾ। ਛੋਟੀ ਪਨੀਰੀ ਨੂੰ ਮੈਂ ਕਹਿੰਦਾ ਵੀ ਵੱਧ ਤੋਂ ਵੱਧ ਗਰਾਊਂਡ ਨਾਲ ਜੁੜੋ ਤੇ ਮੋਬਾਈਲ ਦੀ ਬਿਮਾਰੀ ਤੋਂ ਤੇ ਆ ਜਿਹੜੀ ਨਸ਼ਿਆਂ ਦੀ ਬਿਮਾਰੀ ਆ ਇਹ ਤੋਂ ਬਚੇ ਰਹੋ। ਜੇ ਆਪਾਂ ਗਰਾਊਂਡ ਦੇ ਨਾਲ ਜੁੜਾਂਗੇ ਇੱਕ ਤਾਂ ਮੋਬਾਈਲ ਦੀ ਬਿਮਾਰੀ ਆ ਜਿਹੜੀ ਉਹ ਤੋਂ ਬਚਾਂਗੇ ਤੇ ਇੱਕ ਜਿਹੜਾ ਆਪਾਂ ਜਦੋਂ ਵੀ ਗਰਾਊਂਡ ਨਾਲ ਜੁੜਾਂਗੇ ਸਿਹਤਯਾਬ ਰਹਿਾਂਗੇ ਤਾਂ ਖੇਡਾਂਗੇ ਆਪਾਂ ਨੈਸ਼ਨਲ ਵੀ ਖੇਡ ਸਕਦੇ ਆ। ਇਹਨੇ ਕੋਸ ਬੰਦੇ ਬੱਚੇ ਫਿਰ ਇੰਟਰਨੈਸ਼ਨਲ ਖਿਡਾਰੀ ਵੀ ਬਣ ਸਕਦੇ ਆ ਜੇ ਗਰਾਊਂਡ ਦੇ ਵਿੱਚ ਆਵਾਂਗੇ ਤਾਂ ਹੀ ਆਪਾਂ ਇਹ ਮੰਦਬ ਜਿਹੜੇ ਉਹਨਾਂ ਨੂੰ ਪੂਰੇ ਕਰ ਸਕਦਾ ਹੈ ਸਾਡੇ ਸਮੇਂ ਤੋਂ ਤੁਹਾਡੇ ਵੱਲ ਅਪਰਾਲੇ ਵੀ ਕਿਤੇ ਜਾ ਰਹੇ ਨੇ ਤੇ ਕਿਹੜੇ ਬੱਚੇ ਜੁੜਾ ਵੀ ਜਾ ਰਿਹਾ ਵਾ ਹੁਣ ਤੱਕ ਇਸ ਤਰ੍ਹਾਂ ਦੇ ਬੱਚੇ ਜਿਹੜੇ ਹੈ ਤਕਰੀਬਨ ਸਾਡੇ ਕੋਲ ਆਪਣੇ ਅਸੀਂ ਸੋਲਰ ਲਵਾਇਆ ਹੋਇਆ ਰਾਤ ਨੂੰ ਲਾਈਟਾਂ ਦਾ ਪ੍ਰਬੰਧ ਆ ਬੱਚੇ ਰਾਤ ਨੂੰ ਆ ਕੇ ਫੁੱਟਬਾਲ ਇੱਥੇ ਖੇਡਦੇ ਆ ਹਾਕੀ ਖੇਡਦੇ ਆ ਇਗਨੇ ਉਹਨਾਂ ਨੇ ਵਿਸ਼ੇਸ਼ ਅਪਰਾਲੇ ਅਸੀਂ ਕਰਦੇ ਆ ਕਿੱਟਾਂ ਵਗੈਰਾ ਵੀ ਬਣਦੇ ਆ ਤੁਹਾਨੂੰ ਪਤਾ ਤੁਸੀਂ ਅੱਗੇ ਵੀ ਆਉਣੇ ਤੇ ਟੀ-ਸ਼ਰਟਾਂ ਫੁੱਟਬਾਲਾ ਵਗੈਰਾ ਸਾਡੇ ਜਿਸਾ ਮਾਸਟਰ ਜੀ ਨੇ ਜਿਹੜੇ ਉਹਨਾਂ ਵੱਲੋਂ ਜਦ ਸਾਡੇ ਐਨਆਰਆਈ ਵੀਰ ਨੇ ਸਾਰੇ ਜਿੰਨੇ ਵੀ ਸਪੋਰਟਰ ਨੇ ਸਾਡੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ ਉਹਨਾਂ ਵੱਲੋਂ ਜਿਹੜੀ ਵੀ ਅਸੀਂ ਡਿਮਾਂਡ ਰੱਖਦੇ ਹਾਂ ਇਸ ਪਿੰਡ ਵੱਲੋਂ ਐਨਆਰਆਈ ਵੀਰਾਂ ਨੂੰ ਉਹ ਪਹਿਲ ਦੇ ਆਧਾਰ ਤੇ ਸਾਨੂੰ ਫੰਡ ਭੇਜ ਦਿੰਦੇ ਆ ਤੇ ਅਸੀਂ ਉਹ ਫੰਡ ਦੇ ਨਾਲ ਜੋ ਬੱਚੇ 100 150 ਬੱਚਾ ਸਾਡੇ ਗਰਾਊਂਡ ਦੇ ਵਿੱਚ ਡੇਲੀ ਆਉਂਦਾ ਉਹਨਾਂ ਦੀ ਜੋ ਵੀ ਡਿਮਾਂਡ ਹੁੰਦੀ ਆ ਅਸੀਂ ਉਹ ਪੂਰੀ ਕਰਦੇ ਆ ਅੱਜ ਮੇਰੇ ਸਾਹਿਬ ਅੱਜ ਪਿੰਡ ਕਨੇਡ ਦੇ ਵਿੱਚ ਅੱਜ ਪਿੰਡ ਕਨੇਡ ਚ ਸਾਡਾ ਆਪਣਾ ਹਲਕਾ ਖੇਡਾਂ ਦੇ ਵਿੱਚ ਪਿੰਡ ਹੈ ਜੀ ਟੂਰਨਾਮੈਂਟ ਕਲੱਬ ਵੱਲੋਂ ਕਰਾਇਆ ਜਾ ਤੇ ਨੌਜਵਾਨਾਂ ਲੋਕਲੀ ਪੱਟੀ ਮੰਗਿਆ ਕਿ ਇੰਡਸਟਰੀ ਡੀਅਮ ਤੇ ਫਾਰਕ ਵੀ ਗਰਾਊਂਡ ਇਹਦੇ ਤੇ ਸਾਨੂੰ ਪਾੜ ਦਿੱਤਾ ਜਾਵੇ ਸੋ ਇਹ ਸਾਰੀਆਂ ਮੰਗਾਂ ਪੂਰੀਆਂ ਕਰਦੇ ਹੋਏ ਨਾਲ ਦੀ ਨਾਲ ਜਿਹੜੀਆਂ ਇਸ ਪਿੰਡ ਦੇ ਆਲੇ-ਦੁਆਲੇ ਲਿੰਕ ਸੜਕਾਂ ਉਹ ਸਾਰੀਆਂ ਪਾਸ ਹੋ ਚੁੱਕੀਆਂ ਬਹੁਤ ਜਲਦੀ ਉਹਦੀ ਵੀ ਕੰਮਾਂ ਦੀ ਸ਼ੁਰੂਆਤ ਹੋਣਗੇ ਜੋ ਵੀ ਸਾਡੇ ਕੋਲ ਪ੍ਰਧਾਨ ਜੀ ਜਾਂ ਪੰਚਾਇਤ ਮੈਂਬਰ ਜਾਂ ਸਾਰੇ ਪਿੰਡ ਦੇ ਮੋਢੀ ਵਰ ਸੱਜਣ ਜਿਹੜਾ ਵੀ ਕੰਮ ਕਰਨਗੇ ਪਹਿਲੇ ਦਾ ਹੱਥ ਹੋਊਗਾ ਜੇ ਨੌਜਵਾਨਾਂ ਦੇ ਟੂਰਨਾਮੈਂਟ ਤੇ ਪਹੁੰਚਿਆ ਸੋ ਨੌਜਵਾਨਾਂ ਦੀ ਜਿਹੜੀ ਮੰਗ ਹੈ ਬਹੁਤ ਜਲਦੀ ਪੂਰੀ ਕਰਾਂਗੇ ਧੰਨ